ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਅੱਜ ਆਪਾਂ ਕਟਿੰਗ ਕਰਨ ਲੱਗੇ ਸੀ ਸੂਟ ਦੀ। ਸੂਟ ਮੈਂ ਕਟਿੰਗ ਕਰ ਲਿਆ ਕਮੀਜ਼, ਤੇ ਮੈਂ ਬਾਂਹ ਦੀ ਕਟਿੰਗ ਕਰਨ ਲੱਗੀ ਸੀ। ਇਹ ਬਾਂਹ ਦਾ ਜਿਹੜਾ ਕੱਪੜਾ ਜੀ, ਹੁਣ ਜੋੜ ਪਾਉਣ ਨੂੰ ਕੱਪੜਾ ਬਚਦਾ ਨਹੀਂ ਕਿਸੇ ਵੀ ਪਾਸਿਓਂ, ਤੇ ਉਹ ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹ ਬਾਂਹ ਨੂੰ ਆਪਾਂ ਕਟਿੰਗ ਕਿਸ ਤਰ੍ਹਾਂ ਕਰਾਂਗੇ। ਆ ਇਹਦਾ ਵਰਕ ਕੀਤਾ ਹੋਇਆ ਬਾਂਹ ਦਾ। ਮੈਂ ਦੋਨੇ ਬਾਹਾਂ ਦਾ ਕੱਪੜਾ ਉਤਾਰ ਲਿਆ। ਪਸ਼ਮੀਨੇ ਦਾ ਪਸ਼ਮੀਨੇ ਦਾ ਗਰਮ ਸੂਟ ਆ, ਤੇ ਇੱਕ ਫਲਾਵਰ ਇੱਧਰ ਆ ਤੇ ਇੱਕ ਇੱਧਰ ਆ। ਜੇ ਤਾਂ ਆਹ ਆਪਾਂ ਇਸ ਤਰ੍ਹਾਂ ਇਹਨੂੰ ਕੰਨੀਆਂ ਨਾਲ ਕੰਨੀਆਂ ਮਿਲਾ ਲਈਏ, ਕਿਉਂਕਿ ਮੋਢਾ ਆਪਣਾ ਹੈਗਾ ਨੌ ਰੱਖਣਾ ਆਪਾਂ। ਜੇ ਤਾਂ ਇਸ ਤਰ੍ਹਾਂ ਆਪਾਂ ਕੰਨੀ ਨਾਲ ਹੁਣ ਕੰਨੀ ਮਿਲਾ ਕੇ ਇਹਦੀ ਬਾਂਹ ਦੀ ਕਟਿੰਗ ਕਰਾਂਗੇ, ਨੌ ਮੋਢਾ ਬਹੁਤ ਆ ਜਾਊ ਜੀ ਹੈਂ। ਤੇ ਇਹ ਹੁਣ ਆਪਣਾ ਵੀ ਵਰਕ ਸਹੀ ਨਹੀਂ ਕੀਤਾ ਹੋਇਆ, ਵੀ ਇਹ ਥੋੜਾ ਜਿਹਾ ਅੱਗੇ ਪਿੱਛੇ ਆ। ਵਰਕ ਨੂੰ ਆਪਾਂ ਇਸ ਤਰ੍ਹਾਂ ਨਾ ਫਲਾਵਰਾਂ ਨੂੰ, ਫਲਾਵਰ ਇੱਕ ਦੂਸਰੇ ਦੇ ਨਾਲ ਮਿਲਾ ਲੈਣਾ ਤੇ ਇਸ ਤਰ੍ਹਾਂ ਫੋਲਡ ਕਰ ਲੈਣਾ ਇਹਨੂੰ। ਇਹਨੂੰ ਆਪਾਂ ਨਾ ਇਹਦੇ ਨਾਲ ਫਲਾਵਰ ਦੇ ਹਿਸਾਬ ਨਾਲ ਮੋੜਨਾ, ਨਾ ਕਿ ਕੱਪੜੇ ਦੇ ਹਿਸਾਬ ਨਾਲ। ਵੀ ਜਿਵੇਂ ਆਪਣਾ ਜਿੱਥੇ ਇਹ ਫਲਾਵਰ ਆ ਨਾ, ਉਸ ਹਿਸਾਬ ਨਾਲ ਆਪਾਂ ਇਹਦੀ ਕਟਿੰਗ ਕਰਾਂਗੇ। ਇਸ ਤਰ੍ਹਾਂ ਆਪਾਂ ਨਾ ਇਹਨੂੰ ਦੂਹਰਾ ਮੋੜ ਲਿਆ। ਇੱਕ ਫਲਾਵਰ ਆ ਗਿਆ, ਇੱਧਰ ਆ ਗਿਆ ਤੇ ਇੱਕ ਇੱਧਰ ਆ ਗਿਆ। ਆਪਾਂ ਬਿਲਕੁਲ ਸਹੀ ਰੱਖਣੇ ਆਪਾਂ ਫਲਾਵਰ ਆ ਜਿਹੜੇ, ਵੀ ਗਾਂਹ ਪਿਛਾਂਹ ਨਾ ਹੋਣ। ਇੱਥੋਂ ਫੜ ਕੇ ਇਹਨੂੰ ਆਪਾਂ ਇਸ ਤਰ੍ਹਾਂ ਸੈਂਟਰ ਕਰ ਲਿਆ ਇਹਦਾ, ਆ ਰੱਖ ਲਿਆ ਆਪਾਂ ਸੈਂਟਰ। ਹੁਣ ਜੇ ਤਾਂ ਮੇਰੇ ਕੋਲੇ ਫਾਲਤੂ ਕੱਪੜਾ ਵੀ ਹੈ ਨਹੀਂਗਾ, ਵੀ ਜਿਹੜਾ ਬਾਂਹ ਦੇ ਉਹਦੇ ਨਾਲੋਂ ਲਿਆ ਹੋਵੇ, ਸੌਰੀ ਜੀ, ਕਮੀਜ਼ ਨਾਲੋਂ, ਤੇ ਉਹਦਾ ਆਪਾਂ ਜੋੜ ਪਾ ਲਈਏ। ਤੇ ਹੁਣ ਕੱਪੜਾ ਆਪਣੇ ਕੋਲੇ ਇੰਨਾ ਹੀ ਹੈ, ਤੇ ਜੇ ਆਪਾਂ ਇਸ ਤਰ੍ਹਾਂ ਰੱਖ ਕੇ ਜੋੜ ਲਾਵਾਂਗੇ ਤਾਂ ਆਪਣਾ ਮੋਢਾ ਥੋੜਾ ਜਿਹਾ ਘਟੂਗਾ, ਵੀ ਖੁੱਲਾ ਖੁੱਲਾ ਨਹੀਂ ਰਹਿਣਾਗਾ, ਜਾਂ ਇੱਕ ਤਾਂ ਜ਼ਿਆਦਾ, ਇੱਕ ਥੋੜਾ ਜਿਹਾ ਘੱਟ ਰਹਿੰਦਾ। ਇਸ ਤਰ੍ਹਾਂ ਜੇ ਤਾਂ ਨੌ ਤੋਂ ਥੋੜਾ ਜਿਹਾ ਆਪਣਾ ਮੋਢਾ ਵਿੱਚ ਦੇਣ ਨੂੰ ਕੱਪੜਾ ਘੱਟ ਬਚੂਗਾ। ਤੇ ਇਹਦੀ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਕਟਿੰਗ ਕਿਸ ਤਰ੍ਹਾਂ ਕਰਾਂਗੇ, ਤੇ ਵੀ ਜੋੜ ਵੀ ਆਪਣਾ ਜਿਹੜਾ ਪੂਰਾ ਇਧਰੋਂ ਆ ਜਾਊਗਾ ਦੂਸਰੇ ਸਾਈਡ ਤੋਂ। ਆਪਾਂ ਇੱਥੋਂ ਹੁਣ ਆਪਾਂ ਨੌ ਤੇ ਨਿਸ਼ਾਨ ਲਾ ਲਿਆ, ਨੌ ਤੇ ਨੌ ਤਾਂ ਤਿਆਰ ਕਰਨਾ, ਤੇ ਆਪਾਂ ਦਸ ਤੇ ਨਿਸ਼ਾਨ ਲਾ ਲਿਆ। ਠੀਕ ਹੈ, ਉੱਪਰ ਨੂੰ ਕਰਕੇ ਦਿਖਾਣੀ ਮੈਂ। ਤੇ ਇਸ ਇਧਰੋਂ ਆਪਾਂ ਅਠਾਰਾਂ ਬਾਂਹ ਤਿਆਰ ਕਰਨੀ ਹੈ, ਅਠਾਰਾਂ, ਤੇ ਆ ਵਿੱਚ ਦੇਣ ਜੋਗਰਾ ਹੀ ਆਊਗਾ ਉੱਪਰ। ਇਧਰੋਂ ਮੂਹਰੀ ਹੈਗੀ ਉਹਦੀ ਤਿਆਰ ਸਾਢੇ ਪੰਜ, ਪੌਣੇ ਛੇ ਹੈ, ਤੇ ਆਪਾਂ ਰੱਖਾਂਗੇ ਸਵਾ ਸੱਤ। ਇੱਥੋਂ ਆਪਾਂ ਇੱਥੋਂ ਤੱਕ ਇਸ ਤਰ੍ਹਾਂ ਨਿਸ਼ਾਨ ਲਾ ਲਾਂਗੇ।
ਇੱਧਰੋਂ ਆਪਾਂ ਨੌ ਦਾ ਲਾ ਲਿਆ, ਇੱਧਰੋਂ ਆਪਾਂ ਢਾਈ ਇੰਚ ਤੇ ਜਿਹੜੀ ਮੋਢੇ ਦੀ ਕਾਟ ਪਾਉਣੀ ਹੈ ਉਹਦਾ ਨਿਸ਼ਾਨ ਇਸ ਤਰ੍ਹਾਂ ਲਾ ਲਾਂਗੇ। ਇਹ ਮੈਂ ਤੁਹਾਨੂੰ ਦੱਸਦੀ ਹਾਂ ਵੀ ਜੇਕਰ ਕੱਪੜਾ ਘਟਦਾ ਹੋਵੇ ਜੋੜ ਆਪਾਂ ਕਿਸ ਤਰੀਕੇ ਨਾਲ ਪਾ ਸਕਦੇ ਹਾਂ। ਠੀਕ ਹੈ, ਇੱਥੋਂ ਆਪਾਂ ਹੁਣ ਕਰ ਦਾਂਗੇ ਇਹਦੀ ਕਟਿੰਗ। ਕਟਿੰਗ ਕਰ ਦਿੱਤੀ। ਆਹ ਆਪਾਂ ਕਾਟ ਵੀ ਹੈ ਜਿਹੜੀ ਇਹਦੀ ਵੀ ਕਟਿੰਗ ਕਰ ਦਾਂਗੇ। ਇੱਥੇ ਲਾ ਦਾਂਗੇ ਆਪਾਂ ਸੈਂਟਰ ਦੇ ਵਿੱਚ ਟੱਕ ਦਾ ਨਿਸ਼ਾਨ। ਹੁਣ ਆਹ ਜਿਹੜਾ ਆਪਣਾ ਦੂਹਰਾ ਕੱਪੜਾ ਇਹਨੂੰ ਆਪਾਂ ਇੱਥੋਂ ਕੱਟ ਦਿੰਨੇ ਹਾਂ। ਫਿਰ ਮੈਂ ਤੁਹਾਨੂੰ ਉਸੇ ਤਰ੍ਹਾਂ ਹੀ ਰੱਖ ਕੇ ਦਿਖਾਉਣੀ ਆ। ਆਹ ਹੁਣ ਜੇ ਆਪਾਂ ਇਸ ਤਰ੍ਹਾਂ ਜੋੜ ਲਾਵਾਂਗੇ ਇੱਧਰੋਂ ਤਾਂ ਆਹ ਦੇਖੋ ਆਪਣਾ ਵਿੱਚ ਕੱਪੜਾ ਆ ਕੇ ਇਸ ਤਰ੍ਹਾਂ ਇੱਥੋਂ ਘਟ ਜੂਗਾ। ਇਹਨੂੰ ਆਪਾਂ ਇਸ ਤਰ੍ਹਾਂ ਕਰਨਾ ਉਲਟਾ, ਜਿਹੜਾ ਮੂਹਰਲੇ ਪਾਸਿਓਂ ਕੱਪੜਾ ਲਿਆ ਉਹਨੂੰ ਆਪਾਂ ਇੱਧਰਲੇ ਪਾਸੇ ਕਰਕੇ ਰੱਖ ਲੈਣਾ। ਸਿੱਧ ਪੁੱਠ ਤੁਸੀਂ ਚੈੱਕ ਕਰ ਲਿਓ, ਇਹਦੀ ਕੋਈ ਸਿੱਧ ਪੁੱਠ ਨਹੀਂ ਗੀ। ਇਸ ਤਰ੍ਹਾਂ ਰੱਖ ਕੇ ਇਹਨੂੰ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਲੈਣੇ। ਜਿਸ ਤਰ੍ਹਾਂ ਪਿਛਲੇ ਪੱਲੇ ਦੀ ਕਟਿੰਗ ਹੈਗੀ ਆ ਪਹਿਲਾਂ ਕਰੀ ਹੋਈ ਆਪਾਂ। ਜੇਕਰ ਬਾਂਹ ਦਾ ਕੱਪੜਾ ਘਟਦਾ ਹੋਵੇ ਤੁਸੀਂ ਇਸ ਤਰੀਕੇ ਨਾਲ ਜੋੜ ਆ ਜਿਹੜਾ ਉਹ ਲਗਾ ਸਕਦੇ ਹੋ। ਠੀਕ ਹੈ, ਆਹ ਦੇਖੋ ਆਹ ਆਪਣਾ ਜੋੜ ਹੋ ਗਿਆ। ਹੁਣ ਇਹ ਜੋੜ ਵਾਲਾ ਪਾਸਾ ਆਪਾਂ ਪਿਛਲੇ ਪਾਸੇ ਕਰਾਂਗੇ, ਇਹਨੂੰ ਇੱਧਰ ਉੱਪਰਲੇ ਨੂੰ ਇੱਧਰ ਕਰਕੇ ਤੇ ਮੂਹਰੇ ਆਪਾਂ ਬਾਂਹ ਦੇ ਜਿਹੜੀ ਕਾਟ ਪਾਉਣੀ ਹੈ ਉਹ ਇਸ ਤਰੀਕੇ ਨਾਲ। ਇੱਥੋਂ ਨੌ ਤੇ ਨਿਸ਼ਾਨ ਲੱਗਿਆ ਆਪਣਾ, ਇੱਥੇ ਨੌ ਤੇ ਆ ਤੇ ਇੱਧਰੋਂ ਥੋੜਾ ਜਿਹਾ ਉੱਪਰੋਂ ਛੱਡ ਕੇ ਅਗਲੇ ਹਿੱਸੇ ਦੀ ਆਪਾਂ ਜਿਹੜੀ ਕਾਟ ਉਹ ਪਾ ਦਾਂਗੇ ਦੋ ਪੱਲਿਆਂ ਦੇ ਵਿੱਚ। ਜਦੋਂ ਇਸ ਤਰ੍ਹਾਂ ਤੁਸੀਂ ਬਾਂਹ ਦੀ ਕਾਟ ਪਾਉਣੀ ਹੈ ਨਾ ਦੋ ਪੱਲਿਆਂ ਦੀ, ਸਿੱਧ ਪੁੱਠ ਤੁਹਾਡੀ ਸਹੀ ਹੋਣੀ ਚਾਹੀਦੀ ਕੱਪੜੇ ਦੀ, ਵੀ ਇਹ ਨਾ ਹੋਵੇ ਵੀ ਇੱਕ ਬਾਂਹ ਪੁੱਠੀ ਹੋਵੇ ਇੱਕ ਸਿੱਧੀ ਹੋਵੇ, ਇਸ ਤਰ੍ਹਾਂ ਨਹੀਂ ਸਹੀ ਆਉਣਾਗਾ। ਆਹ ਆਪਣੇ ਹੋ ਗਏ ਦੋਨੇ ਬਾਹਾਂ ਦੇ ਇਸ ਤਰ੍ਹਾਂ ਜੋੜ। ਵੀ ਘੱਟ ਕੱਪੜੇ ਦੇ ਵਿੱਚ ਵੀ ਤੁਸੀਂ ਇਸ ਤਰ੍ਹਾਂ ਜੋੜ ਵਾਲੀ ਬਾਂਹ ਬਣਾ ਸਕਦੇ ਹੋ। ਵੀ ਜੇ ਵਰਕ ਸੈਂਟਰ ਦੇ ਵਿੱਚ ਆਉਂਦਾ ਨਹੀਂ ਹੈਗਾ, ਅੱਗੇ ਪਿੱਛੇ ਆ। ਜੇ ਆਪਾਂ ਹੁਣ ਇਸੇ ਤਰ੍ਹਾਂ ਹੀ ਮੋੜ ਕੇ ਕੱਪੜਾ ਲਾਉਂਦੇ ਸੀ ਤਾਂ ਉਹ ਪੂਰਾ ਨਹੀਂ ਆਉਂਦਾ ਸੀ।
ਇੱਥੇ ਤਾਂ ਆ ਜਾਂਦਾ ਮੂਹਰੇ ਪੂਰਾ, ਇੱਥੋਂ ਘਟ ਜਾਂਦਾ। ਤੇ ਇਹ ਆਪਾਂ ਇਸ ਤਰੀਕੇ ਨਾਲ ਜਿਹੜਾ ਇਧਰਲੇ ਪਾਸੋਂ ਲਿਆ ਸੀ, ਉਹਨੂੰ ਉਲਟਾ ਕਰਕੇ ਇਧਰਲੇ ਪਾਸੇ ਰੱਖਤਾ। ਪਹਿਲਾਂ ਬਾਂਹ ਆਪਾਂ ਕਟਿੰਗ ਕਰ ਲਈ, ਤੁਸੀਂ ਦੇਖ ਲਿਆ। ਤੇ ਜਿਹੜਾ ਮੂਹਰਲੇ ਸਾਈਡ ਤੇ ਕੱਪੜਾ ਸੀ, ਉਹਨੂੰ ਉਲਟਾ ਕਰਕੇ ਆਪਾਂ ਇਧਰਲੀ ਸਾਈਡ ਤੇ ਕਰਤਾ, ਜਿਹੜਾ ਇੱਧਰ ਸੀ ਇੱਧਰ ਉਧਰ ਕਰਤਾ। ਇਧਰੋਂ ਕੱਪੜਾ ਘੱਟ ਲੈਂਦਾ, ਉਧਰੋਂ ਜ਼ਿਆਦਾ ਲੈਂਦਾ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਵੀ ਘੱਟ ਕੱਪੜੇ ਦੇ ਵਿੱਚ ਜੋੜ ਵਾਲੀ ਬਾਂਹ ਇਸ ਤਰ੍ਹਾਂ ਬਣਾ ਸਕਦੇ ਹੋ, ਜੇ ਕੱਪੜਾ ਘਟਦਾ ਹੋਵੇ। ਜੇ ਸਾਈਡ ਤੋਂ ਕਮੀਜ਼ ਤੇ ਲਵੇ, ਸਲਵਾਰ ਚ ਲਵੇ। ਇਹ ਥੋੜਾ ਜਿਹਾ ਹੈਵੀ ਨਾਪ ਦਾ ਸੂਟ ਆ ਵੀ ਇੰਨਾ ਜ਼ਿਆਦਾ ਕੱਪੜਾ ਨਹੀਂ ਉਤਰਿਆ ਸੀਗਾ ਸਾਈਡਾਂ ਤੋਂ। ਸਲਵਾਰ ਵੀ ਥੋੜੀ ਜਿਹੀ ਹੈਵੀ ਬਣਾਈ ਹੈ, ਹਲਕੀ ਸਲਵਾਰ ਹੋਵੇ ਫਿਰ ਵੀ ਸੂਟ 'ਚੋਂ ਕੱਪੜਾ ਬਚ ਜਾਂਦਾ। ਮੇਰੀ ਵੀਡੀਓ ਚੰਗੀ ਲੱਗੀ, ਮੇਰਾ ਤੁਹਾਨੂੰ ਤਰੀਕਾ ਵਧੀਆ ਲੱਗਿਆ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਚੈਨਲ ਨੂੰ ਸਪੋਰਟ ਕਰੋ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਬਹੁਤ ਸਾਰੀਆਂ ਭੈਣਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।